ਸਾਡੀ ਜਨਰੇਸ਼ਨ ਐਸੀ ਹੋ ਗਈ ਹੈ ਕਿ ਵਿਆਹ ਲੇਟ ਹੋਣੇ ਸ਼ੁਰੂ ਹੋ ਗਏ ਹੈ।
ਠੀਕ ਹੈ।
ਜਦੋਂ ਵਿਆਹ ਲੇਟ ਸ਼ੁਰੂ ਹੋਣੇ ਸ਼ੁਰੂ ਹੋ ਗਏ ਹੈ, ਜਿਹੜੀ ਸਾਡੀ ਭੈਣ ਹੈ, ਮਾਵਾਂ ਹੈ, ਸਾਡੇ ਭਰਾ ਹੈ, ਉਹਨਾਂ ਵਿੱਚ ਉਹ ਹਾਰਮੋਨਸ ਡਿਸਟਰਬ ਹੋਣੇ ਸ਼ੁਰੂ ਹੋ ਜਾਂਦੇ, ਏਜ ਦੇ ਹਿਸਾਬ ਨਾਲ ਘਟਦੇ ਆ। ਪਹਿਲੇ ਉਮਰ ਜਿਹੜੀ ਸੀ ਵਿਆਹ ਦੀ, ਉਹ ਅਸੀਂ ਗਿਣਦੇ ਸੀ 22 ਸਾਲ, 25 ਸਾਲ।
ਠੀਕ ਹੈ।
ਹੁਣ 30 ਸਾਲ ਤੱਕ ਤੇ ਕੈਰੀਅਰ ਦੀ ਦੌੜ ਵਿੱਚ ਆ ਅਸੀਂ, ਸਾਡਾ ਕੈਰੀਅਰ ਬਣ ਜੇ, ਪਰ ਉਹ ਹਾਰਮੋਨਸ ਖਰਾਬ ਹੁੰਦੇ ਜਾਂਦੇ।
ਠੀਕ ਹੈ।
ਜਦੋਂ ਹਾਰਮੋਨ ਖਰਾਬ ਹੁੰਦਾ ਹੈ, ਉਸ ਟਾਈਮ ਅਸੀਂ ਕੋਸ਼ਿਸ਼ ਕਰਨੇ ਆ ਕਿ ਬੱਚਾ ਹੋ ਜੇ, ਉਸ ਟਾਈਮ ਉਹ ਬੱਚਾ ਨਹੀਂ ਹੁੰਦਾ। ਤੁਸੀਂ ਦੇਖਿਆ ਹੋਣਾ, ਜੋ ਜਵਾਨੀ ਦਾ ਜੋਸ਼ 18-20 ਸਾਲ ਦੀ ਉਮਰ ਵਿੱਚ ਹੁੰਦਾ ਹੈ, ਉਹ ਹੌਲੀ ਹੌਲੀ ਘਟਦਾ ਹੈ। 50-60 ਸਾਲ ਤੱਕ ਆਂਦੇ ਆਂਦੇ ਬੰਦਾ ਕਹਿੰਦਾ ਵੀ ਹੁਣ ਤੇ ਹਰ ਪਾਸੇ ਜੰਗ ਲੱਗ ਗਈ। ਮਤਲਬ 22 ਤੋਂ 25 ਸਾਲ ਦੀ ਉਮਰ ਇਹ ਸਹੀ ਉਮਰ ਸੀ ਵਿਆਹ ਕਰਾਉਣ ਦੀ, ਇੰਜੋਏ ਕਰਨ ਦੀ ਵੀ।
ਠੀਕ ਹੈ। ਇੰਜੋਏ ਕਰਨ ਦੀ ਵੀ। ਠੀਕ ਹੈ।
ਪਰ ਹੁਣ ਫਿਰ ਜਦੋਂ ਸਾਡੇ ਕੋਲ ਮਰੀਜ਼ ਆਉਂਦੇ ਆ, ਇੰਜੋਏ ਤੇ ਉਹ ਕਰਦੇ ਆ, ਇੰਜੋਏ ਤੇ ਉਹ ਕਰ ਰਹੇ ਆ 22-25 ਸਾਲ ਦੀ ਉਮਰ ਵਿੱਚ, ਪਰ ਹੌਲੀ ਹੌਲੀ ਕੀ ਹੁੰਦਾ ਹੈ, ਉਹਨਾਂ ਨੂੰ ਇਹ ਫੀਲਿੰਗ ਹੋਣ ਲੱਗ ਜਾਂਦੀ ਹੈ ਕਿ ਹੁਣ ਮੇਰੀ ਉਹ ਐਨਰਜੀ, ਤਾਕਤ ਘਟ ਗਈ ਹੈ। ਫਿਰ ਸਾਨੂੰ ਆ ਕੇ ਕਹਿੰਦੇ ਆ ਜੀ ਬਚਪਨ ਵਿੱਚ ਗਲਤੀਆਂ ਤੇ ਹੋਈਆਂ, ਹੁਣ ਮੇਰਾ ਵਿਆਹ ਹੋਣਾ ਹੈ 30 ਸਾਲ ਦੀ ਉਮਰ ਵਿੱਚ, ਮੈਂ ਵਹੁਟੀ ਦੇ ਕੋਲ ਜਾਵਾਂ, ਮੇਰੀ ਬੇਇੱਜ਼ਤੀ ਨਾ ਹੋ ਜੇ। ਜਾਂ 40-45 ਸਾਲ ਦੀ ਉਮਰ ਵਿੱਚ ਆ ਕੇ ਬਿਲਕੁਲ ਐਨਰਜੀ ਘਟ ਜਾਂਦੀ ਹੈ ਸਰੀਰ ਦੀ, ਜਨਾਨਾ ਅੰਗਾਂ ਦੀ ਸ਼ਕਤੀ ਘਟ ਜਾਂਦੀ ਹੈ, ਜਿਹਦੇ ਨਾਲ ਕੀ ਹੈ ਕਿ ਉਹਨੂੰ ਇਹ ਡਰ ਖੌਫ ਲੱਗਣ ਲੱਗ ਜਾਂਦਾ ਅੰਦਰੋਂ ਕਿ ਕਦੀ ਮੇਰੀ ਬੇਇੱਜ਼ਤੀ ਨਾ ਹੋ ਜੇ। ਬੇਇੱਜ਼ਤੀ ਵਾਲਾ ਤੇ ਮੁੱਦਾ ਹੀ ਨਹੀਂ ਹੈ, ਉਹ ਤੇ ਇਹ ਸੋਚ ਕੇ ਵੜਦੇ ਆ ਵੀ ਜਿੱਦਾਂ ਜੰਗ ਲੜਨ ਚੱਲੇ ਆ। ਫੀਮੇਲ ਵਾਲੇ ਪਾਸੇ ਸੈਟੀਸਫੈਕਸ਼ਨ ਹੈ ਨਾ ਜੀ, ਮੇਲ ਕਹਿੰਦਾ ਜੀ ਸੈਟੀਸਫਾਈ ਨਹੀਂ ਹੈ ਫੀਮੇਲ, ਫੀਮੇਲ ਕਹਿੰਦੀ ਹੈ ਜੀ ਮੇਲ ਸੈਟੀਸਫਾਈ ਨਹੀਂ ਹੈ।
ਠੀਕ ਹੈ।
ਦੋਵੇਂ ਪਾਸੇ ਇਹ ਕੰਮ ਹੋ ਗਿਆ। ਕਈ ਵਾਰੀ ਪੇਸ਼ੈਂਟਸ ਆਉਂਦੇ ਆ ਸਾਨੂੰ, ਬਲਕਿ ਫੀਮੇਲਸ ਆਉਂਦੀਆਂ ਸਾਨੂੰ ਕਹਿੰਦੀਆਂ ਜੀ ਬਈ ਅਸੀਂ ਸੈਟੀਸਫਾਈ ਨਹੀਂ ਹੋ ਪਾ ਰਹੇ, ਇਹ ਕਮੀ ਹੈ ਮੇਰੇ ਹਸਬੈਂਡ ਵਿੱਚ, ਇਹਦਾ ਹੱਲ ਕਰੋ। ਨਾਲੇ ਹਸਬੈਂਡ ਆਉਂਦੇ ਹੈ। ਤਾਂ ਸਾਨੂੰ ਲੱਗਿਆ ਕਿ ਇਹ ਇੱਕ ਅਵੇਅਰਨੈਸ ਸਪਰੈਡ ਕਰਨੀ ਬੜੀ ਜ਼ਰੂਰੀ ਹੈ ਕਿ ਸਾਡੀ ਮਾਤਾ ਭੈਣਾਂ ਇੰਨੀ ਸਮਝਦਾਰ ਹੈ ਕਿ ਉਹ ਆ ਕੇ ਇਹ ਗੱਲ ਕਰਦੀਆਂ ਤਾਂ ਕਿ ਇਹ ਪਰਿਵਾਰ ਬਣਿਆ ਰਵੇ, ਚੱਲਦਾ ਰਵੇ।
ਠੀਕ ਹੈ। ਠੀਕ ਹੈ।
ਉਹਦਾ ਹੱਲ ਵੀ ਆਯੁਰਵੇਦ ਵਿੱਚ ਹੈ। ਸਤਿ ਸ਼੍ਰੀ ਅਕਾਲ ਜੀ। ਸਾਡੀ ਜਨਰੇਸ਼ਨ ਐਸੀ ਹੋ ਗਈ ਹੈ ਕਿ ਵਿਆਹ ਲੇਟ ਹੋਣੇ ਸ਼ੁਰੂ ਹੋ ਗਏ ਹੈ।
ਠੀਕ ਹੈ।
ਜਦੋਂ ਵਿਆਹ ਲੇਟ ਸ਼ੁਰੂ ਹੋਣੇ ਸ਼ੁਰੂ ਹੋ ਗਏ ਹੈ ਤੇ ਜਿਹੜੀ ਸਾਡੀ ਭੈਣ ਹੈ, ਮਾਵਾਂ ਹੈ, ਸਾਡੇ ਭਰਾ ਹੈ, ਉਹਨਾਂ ਵਿੱਚ ਉਹ ਹਾਰਮੋਨਸ ਡਿਸਟਰਬ ਹੋਣੇ ਸ਼ੁਰੂ ਹੋ ਜਾਂਦੇ, ਏਜ ਦੇ ਹਿਸਾਬ ਨਾਲ ਘਟਦੇ ਆ।
ਠੀਕ ਹੈ।
ਪਹਿਲੇ ਉਮਰ ਜਿਹੜੀ ਸੀ ਵਿਆਹ ਦੀ, ਉਹ ਅਸੀਂ ਗਿਣਦੇ ਸੀ 22 ਸਾਲ, 25 ਸਾਲ।
ਠੀਕ ਹੈ।
ਹੁਣ 30 ਸਾਲ ਤੱਕ ਤੇ ਕੈਰੀਅਰ ਦੀ ਦੌੜ ਵਿੱਚ ਆ ਅਸੀਂ, ਸਾਡਾ ਕੈਰੀਅਰ ਬਣ ਜੇ, ਪਰ ਉਹ ਹਾਰਮੋਨਸ ਖਰਾਬ ਹੁੰਦੇ ਜਾਂਦੇ ਆ।
ਠੀਕ ਹੈ।
ਜਦੋਂ ਹਾਰਮੋਨ ਖਰਾਬ ਹੁੰਦਾ ਹੈ, ਉਸ ਟਾਈਮ ਅਸੀਂ ਕੋਸ਼ਿਸ਼ ਕਰਨੇ ਆ ਕਿ ਬੱਚਾ ਹੋ ਜੇ, ਉਸ ਟਾਈਮ ਉਹ ਬੱਚਾ ਨਹੀਂ ਹੁੰਦਾ। ਤੁਸੀਂ ਦੇਖਿਆ ਹੋਣਾ, ਜੋ ਜਵਾਨੀ ਦਾ ਜੋਸ਼ 18-20 ਸਾਲ ਦੀ ਉਮਰ ਵਿੱਚ ਹੁੰਦਾ ਹੈ, ਉਹ ਹੌਲੀ ਹੌਲੀ ਘਟਦਾ ਹੈ।
ਠੀਕ ਹੈ।
50-60 ਸਾਲ ਤੱਕ ਆਂਦੇ ਆਂਦੇ ਬੰਦਾ ਕਹਿੰਦਾ ਵੀ ਹੁਣ ਤੇ ਹਰ ਪਾਸੇ ਜੰਗ ਲੱਗ ਗਈ। ਸਹੀ ਏਜ ਸੀਗੀ, ਮਤਲਬ 22 ਤੋਂ 25 ਸਾਲ ਦੀ ਉਮਰ ਇਹ ਸਹੀ ਉਮਰ ਸੀ ਵਿਆਹ ਕਰਾਉਣ ਦੀ, ਇੰਜੋਏ ਕਰਨ ਦੀ ਵੀ।
ਠੀਕ ਹੈ। ਠੀਕ ਹੈ। ਇੰਜੋਏ ਕਰਨ ਦੀ ਵੀ। ਠੀਕ ਹੈ।
ਪਰ ਹੁਣ ਫਿਰ ਜਦੋਂ ਸਾਡੇ ਕੋਲ ਮਰੀਜ਼ ਆਉਂਦੇ ਆ, ਇੰਜੋਏ ਤੇ ਉਹ ਕਰਦੇ ਆ, ਉਹ ਮਰੀਜ਼ ਨਹੀਂ, ਐਕਚੁਅਲ ਮਰੀਜ਼ ਨਹੀਂ ਹੈ, ਇੱਕ ਨੈਚੁਰਲ ਪ੍ਰੋਸੈਸ ਹੈ ਨਾ।
ਠੀਕ ਹੈ। ਠੀਕ ਹੈ।
ਇੰਜੋਏ ਤੇ ਉਹ ਕਰ ਰਹੇ ਆ 22-25 ਸਾਲ ਦੀ ਉਮਰ ਵਿੱਚ, ਪਰ ਹੌਲੀ ਹੌਲੀ ਕੀ ਹੁੰਦਾ ਹੈ, ਉਹਨਾਂ ਨੂੰ ਇਹ ਫੀਲਿੰਗ ਹੋਣ ਲੱਗ ਜਾਂਦੀ ਹੈ ਕਿ ਹੁਣ ਮੇਰੀ ਉਹ ਐਨਰਜੀ, ਤਾਕਤ ਘਟ ਗਈ ਹੈ। ਫਿਰ ਸਾਨੂੰ ਆ ਕੇ ਕਹਿੰਦੇ ਆ ਜੀ, ਬਚਪਨ ਵਿੱਚ ਗਲਤੀਆਂ ਤੇ ਹੋਈਆਂ।
ਠੀਕ ਹੈ।
ਬਚਪਨ ਵਿੱਚ ਅਸੀਂ ਇਦਾਂ ਕਰਦੇ ਸੀ ਜੀ, ਖੇਡੇ ਖੇਡੇ 'ਚ ਹੋ ਗਿਆ ਜੀ, ਆਦਤ ਪੈ ਗਈ ਜੀ।
ਠੀਕ ਹੈ।
ਹੁਣ ਮੇਰਾ ਵਿਆਹ ਹੋਣਾ ਹੈ 30 ਸਾਲ ਦੀ ਉਮਰ ਵਿੱਚ, ਮੈਂ ਵਹੁਟੀ ਦੇ ਕੋਲ ਜਾਵਾਂ, ਮੇਰੀ ਬੇਇੱਜ਼ਤੀ ਨਾ ਹੋ ਜੇ। ਜਾਂ 40-45 ਸਾਲ ਦੀ ਉਮਰ ਵਿੱਚ ਆ ਕੇ ਬਿਲਕੁਲ ਐਨਰਜੀ ਘਟ ਜਾਂਦੀ ਹੈ ਸਰੀਰ ਦੀ, ਜਨਾਨਾ ਅੰਗਾਂ ਦੀ ਸ਼ਕਤੀ ਘਟ ਜਾਂਦੀ ਹੈ, ਜਿਹਦੇ ਨਾਲ ਕੀ ਹੈ ਕਿ ਉਹਨੂੰ ਇਹ ਡਰ, ਖੌਫ ਲੱਗਣ ਲੱਗ ਜਾਂਦਾ ਅੰਦਰੋਂ ਕਿ ਕਦੀ ਮੇਰੀ ਬੇਇੱਜ਼ਤੀ ਨਾ ਹੋ ਜੇ। ਬੇਇੱਜ਼ਤੀ ਵਾਲਾ ਤੇ ਮੁੱਦਾ ਹੀ ਨਹੀਂ ਹੈ, ਉਹ ਤੇ ਇਹ ਸੋਚ ਕੇ ਵੜਦੇ ਆ ਵੀ ਜਿੱਦਾਂ ਜੰਗ ਲੜਨ ਚੱਲੇ ਆ। ਇਹ ਤੇ ਇੱਕ ਦੋ ਚੀਜ਼ਾਂ ਦਾ ਸਮਾਵੇਸ਼ ਹੈ, ਮਿਲਾਪ ਹੈ।
ਠੀਕ ਹੈ।
ਇਹ ਕੋਈ ਜੰਗ ਤੇ ਹੈ ਨਹੀਂ ਵੀ ਜਿਹਦੇ ਚ ਕਿਸੇ ਨੇ ਜਿੱਤਣਾ ਹੈ, ਕਿਸੇ ਨੇ ਹਾਰਨਾ ਹੈ।
ਠੀਕ ਹੈ।
ਇਹ ਤੇ ਇੱਕ ਤੁਸੀਂ ਨਵੀਂ ਜਨਰੇਸ਼ਨ ਨੂੰ ਲਿਆਉਣ ਵਾਸਤੇ, ਆਪਣੇ ਵੰਸ਼ ਨੂੰ ਅੱਗੇ ਚਲਾਉਣ ਵਾਸਤੇ ਇਹ ਕਰ ਰਹੇ ਹੋ।
ਠੀਕ ਹੈ।
ਠੀਕ ਹੈ ਨਾ ਜੀ? ਪਰ ਲੋਕੀ ਇਹਨੂੰ ਹੋਰ ਪਾਸੇ ਲੈ ਗਏ ਹੈ। ਜਦੋਂ ਹੋਰ ਪਾਸੇ ਲੈ ਗਏ, ਇੰਜੋਇਮੈਂਟ ਵਾਲੇ ਪਾਸੇ ਲੈ ਗਏ ਇਹ ਦਿਲ ਮਾਂਗੇ ਮੋਰ, ਉਹ ਉਸ ਪਾਸੇ ਲੈ ਗਏ ਹੈ।
ਇਹ ਦਿਲ ਮਾਂਗੇ ਮੋਰ। ਠੀਕ ਹੈ।
ਤੇ ਫਿਰ ਉਹ ਮਹਿਸੂਸ ਕਰਨ ਲੱਗ ਜਾਂਦੇ ਹੈ ਕਿ ਇਹ ਕਮੀ ਹੈ। ਜਿਵੇਂ ਸਾਡੇ ਕੋਲ ਪੇਸ਼ੈਂਟਸ ਆਉਂਦੇ ਹੈ, ਧਾਤ ਡਿੱਗਦੀ ਹੈ ਜੀ, ਨਾਮਰਦੀ ਹੈ ਜਿਹਨੂੰ ਕਹਿੰਦੇ ਆ, ਨਾਲੇ ਜਾਂ ਡਿਸਚਾਰਜ ਛੇਤੀ ਹੋ ਜਾਂਦਾ ਹੈ, ਮੇਰੇ ਸਰੀਰ ਵਿੱਚ ਐਨਰਜੀ ਨਹੀਂ ਹੈ, ਠੀਕ ਹੈ, ਮੈਨੂੰ ਡਰ ਲੱਗਦਾ ਹੈ, ਢਿੱਲਾਪਨ ਹੈ, ਪੂਰਾ ਤਰ੍ਹਾਂ ਹਾਰਡ ਨਹੀਂ ਹੁੰਦਾ ਜੀ, ਪਹਿਲੇ ਠੀਕ ਹੁੰਦਾ ਸੀ ਜੀ, ਹੁਣ ਨਹੀਂ ਹੁੰਦਾ ਜੀ।
ਠੀਕ ਹੈ। ਹਾਂਜੀ, ਕੋਲ ਜਾਂਦੇ ਆ। ਠੀਕ ਹੈ। ਠੀਕ ਹੈ।
ਬਈ ਇਹ ਬੜਾ ਕਨਸੈਪਟ ਚੱਲ ਰਿਹਾ। ਇਹ ਇੱਥੇ ਨਹੀਂ, ਬਾਹਰ ਵੀ ਇਹੀ ਕਨਸੈਪਟ ਚੱਲ ਰਿਹਾ।
ਠੀਕ ਹੈ।
ਬਾਹਰ ਤੋਂ ਜਿਹੜੇ ਲੋਕੀ ਆਉਂਦੇ, ਉਹ ਵੀ ਇਦਾਂ ਹੀ ਕਰਦੇ। ਸੇਮ ਇਹ ਚੀਜ਼ਾਂ। ਸਭ ਤੋਂ ਵਧੀਆ ਗੱਲ ਜਿਹੜੀ ਹੈ, ਸਾਡੀ ਸਮਝਦਾਰ ਮਾਤਾ ਭੈਣਾਂ ਦੀਆਂ ਹੈਗੀਆਂ, ਜਿਹੜੀ ਆ ਕੇ ਸਾਡੇ ਨਾਲ ਡਿਸਕਸ ਕਰਦੀਆਂ, ਕਿਉਂਕਿ ਅੱਜ ਦੀ ਡੇਟ ਵਿੱਚ ਡਾਈਵੋਰਸ ਦਾ ਬਹੁਤ ਵੱਡਾ ਕਾਰਨ ਇਹ ਬਣ ਗਿਆ ਹੈ ਕਿ ਤੁਸੀਂ ਆਪਣੇ ਪਾਰਟਨਰ ਨੂੰ ਸੈਟੀਸਫਾਈ ਨਹੀਂ ਕਰ ਪਾ ਰਹੇ।
ਠੀਕ ਹੈ।
ਇਹ ਕਾਰਨ ਬਣ ਗਿਆ। ਸਾਡੇ ਆਂਦੇ ਆ ਪੇਸ਼ੈਂਟਸ, ਦੋਵੇਂ ਪਾਸੇ ਹੋ ਗਿਆ ਹੈ। ਫੀਮੇਲ ਵਾਲੇ ਪਾਸੇ ਸੈਟੀਸਫੈਕਸ਼ਨ ਹੈ ਨਾ ਜੀ, ਮੇਲ ਕਹਿੰਦਾ ਜੀ ਸੈਟੀਸਫਾਈ ਨਹੀਂ ਹੈ ਫੀਮੇਲ, ਫੀਮੇਲ ਕਹਿੰਦੀ ਹੈ ਜੀ ਮੇਲ ਸੈਟੀਸਫਾਈ ਨਹੀਂ ਹੈ।
ਠੀਕ ਹੈ।
ਦੋਵੇਂ ਪਾਸੇ ਇਹ ਕੰਮ ਹੋ ਗਿਆ। ਕਈ ਵਾਰੀ ਪੇਸ਼ੈਂਟਸ ਆਉਂਦੇ ਆ ਸਾਨੂੰ, ਬਲਕਿ ਫੀਮੇਲਸ ਆਉਂਦੀਆਂ ਸਾਨੂੰ ਕਹਿੰਦੀਆਂ ਜੀ ਬਈ ਅਸੀਂ ਸੈਟੀਸਫਾਈ ਨਹੀਂ ਹੋ ਪਾ ਰਹੇ, ਇਹ ਕਮੀ ਹੈ ਮੇਰੇ ਹਸਬੈਂਡ ਵਿੱਚ, ਇਹਦਾ ਹੱਲ ਕਰੋ। ਨਾਲੇ ਹਸਬੈਂਡ ਆਉਂਦੇ ਹੈ। ਤਾਂ ਸਾਨੂੰ ਲੱਗਿਆ ਕਿ ਇਹ ਇੱਕ ਅਵੇਅਰਨੈਸ ਸਪਰੈਡ ਕਰਨੀ ਬੜੀ ਜ਼ਰੂਰੀ ਹੈ ਕਿ ਸਾਡੀ ਮਾਤਾ ਭੈਣਾਂ ਇੰਨੀ ਸਮਝਦਾਰ ਹੈ ਕਿ ਉਹ ਆ ਕੇ ਇਹ ਗੱਲ ਕਰਦੀਆਂ ਤਾਂ ਕਿ ਇਹ ਪਰਿਵਾਰ ਬਣਿਆ ਰਵੇ, ਚੱਲਦਾ ਰਵੇ।
ਠੀਕ ਹੈ। ਠੀਕ ਹੈ।
ਉਹਦਾ ਹੱਲ ਵੀ ਆਯੁਰਵੇਦ ਵਿੱਚ ਹੈ। ਮੇਲ ਦੀ ਇੱਕ ਹੀ ਸ਼ਿਕਾਇਤ ਹੈ ਜੀ, ਜਿਹੜੇ ਆ ਕੇ ਕਹਿੰਦੇ ਆ ਬਈ ਜਦੋਂ ਮੇਰਾ ਮਨ ਕਰਦਾ ਹੈ, ਮੇਰੇ ਘਰ ਵਾਲੀ ਕਹਿ ਦਿੰਦੀ ਹੈ ਜੀ ਅੱਜ ਮੇਰਾ ਮਨ ਨਹੀਂ ਹੈ, ਮੇਰਾ ਦਿਲ ਹੀ ਨਹੀਂ ਕਰ ਰਿਹਾ ਜੀ, ਮੈਂ ਥੱਕੀ ਹੋਈ ਹਾਂ, ਅੱਜ ਮੂਡ ਨਹੀਂ ਹੈ, ਅੱਜ ਸਵੇਰੇ ਘਰੇ ਕਲੇਸ਼ ਹੋਇਆ, ਮੈਂ ਨਹੀਂ ਕੁਝ ਕਰਨਾ। ਇਹ ਸਾਰੀ ਚੀਜ਼ਾਂ ਜਿਹੜੀ ਮਿਕਸ ਹੋ ਕੇ ਨਾ ਇੱਕ ਉਹਦੇ ਦਿਮਾਗ ਵਿੱਚ ਪੈ ਜਾਂਦੀਆਂ ਤੇ ਉਹਦੇ ਵਾਸਤੇ ਉਹ ਫਿਰ ਠੰਡੇਪਨ ਵਾਲੀ ਜਿਹੜੀ ਗੱਲ ਹੈ ਉਹ ਕਹਿ ਕੇ ਤੇ ਫਿਰ ਹੱਲ ਹੋ ਜਾਂਦਾ ਹੈ। ਫਿਰ ਕੁਝ ਫੀਮੇਲਸ ਆਉਂਦੀਆਂ ਸਾਡੇ ਕੋਲ ਜਿਹੜੀ ਨਾਰਮਲ ਡਿਲੀਵਰੀ ਤੋਂ ਬਾਅਦ ਇਹ ਕਹਿਣ ਲੱਗ ਜਾਂਦੀ ਹੈ ਬਈ ਮੇਰਾ ਹਸਬੈਂਡ ਹੈ, ਉਹਨੂੰ ਇਹ ਲੱਗਦਾ ਹੈ ਜੀ ਹੁਣ ਜਿਹੜੀ ਵਜ਼ਾਈਨਲ ਓਪਨਿੰਗ ਹੈ ਉਹ ਲੂਜ਼ ਹੋ ਗਈ ਹੈ, ਜਿੰਨੀ ਟਾਈਟਨੈਸ ਸੀ ਉਹ ਟਾਈਟਨੈਸ ਨਹੀਂ ਹੈ। ਉਸ ਚੀਜ਼ ਦਾ ਵੀ ਸੋਲੂਸ਼ਨ ਆਯੁਰਵੇਦ ਵਿੱਚ ਹੈ।
ਠੀਕ ਹੈ।
ਕਿ ਅਗਰ ਵਜ਼ਾਈਨਲ ਟਾਈਟਨਿੰਗ ਕਰਨੀ ਹੈ ਤੇ ਉਹਦਾ ਵੀ ਹੱਲ ਹੈ ਆਯੁਰਵੇਦ ਵਿੱਚ। ਮਾਡਰਨ ਵਿੱਚ ਵੀ ਹੈ, ਉਹਦੇ do the ਹਾਈਮਨਪਲਾਸਟੀ ਐਂਡ ਆਲ।
ਠੀਕ ਹੈ।
ਪਰ ਆਯੁਰਵੇਦ ਵਿੱਚ ਵੀ ਉਹ ਜੜੀ ਬੂਟੀਆਂ ਜਿਹੜੀ ਉਸ ਮਸਲਸ ਨੂੰ ਸਟਰੋਂਗ ਕਰ ਦਿੰਦੀ। ਜਦੋਂ ਤੱਕ ਤੁਸੀਂ ਡਾਕਟਰ ਦੇ ਨਾਲ ਦਿੱਕਤ ਨਹੀਂ ਸਾਂਝੀ ਕਰੋਗੇ, ਚਾਹੇ ਉਹ ਮੇਲ ਦੀ ਪ੍ਰੋਬਲਮ ਹੈ ਇਰੈਕਸ਼ਨ ਦੀ, ਵੀ ਤਣਾਅ ਪੂਰਾ ਨਹੀਂ ਹੁੰਦਾ, ਛੇਤੀ ਡਿਸਚਾਰਜ ਹੋ ਜਾਂਦਾ ਹੈ, ਜਾਂ ਫੀਮੇਲ ਦੀ ਪ੍ਰੋਬਲਮ ਹੈ ਲੂਜ਼ਨਿੰਗ, ਬਈ ਮਸਲਸ ਲੂਜ਼ ਹੋ ਗਈ ਹੈ ਨਾਰਮਲ ਡਿਲੀਵਰੀ ਕਰਕੇ, ਜਾਂ ਡਿਲੀਵਰੀ ਨਾ ਤੋਂ ਬਾਅਦ ਵੀ ਹੋ ਜਾਂਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਅਗਰ ਉਹ ਪ੍ਰੋਬਲਮ ਆ ਗਈ ਹੈ ਓਲਡ ਏਜ ਵਿੱਚ, ਜਿਵੇਂ ਸਾਡੀ ਸਕਿਨ ਟਾਈਟਨੈਸ ਛੱਡ ਜਾਂਦੀ ਹੈ, ਲੂਜ਼ ਹੋ ਜਾਂਦੀ ਹੈ।
ਠੀਕ ਹੈ, ਲੂਜ਼ ਹੋ ਗਈ ਹੈ। ਠੀਕ ਹੈ।
ਤੇ ਓਪਨਿੰਗ ਵੀ ਲੂਜ਼ ਹੋ ਜਾਂਦੀ ਹੈ। ਜਦੋਂ ਉਹ ਲੂਜ਼ ਹੋ ਜਾਂਦੀ ਹੈ ਤੇ ਉਹਨੂੰ ਟਾਈਟ ਕਰਨਾ, ਇੱਧਰ ਟਾਈਟਨੈਸ ਲਿਆਣਾ, ਦੋਵੇਂ ਚੀਜ਼ਾਂ ਦਾ ਹੱਲ ਆਯੁਰਵੇਦ ਵਿੱਚ ਹੈ।
ਠੀਕ ਹੈ।
ਤੇ ਜਦੋਂ ਤੁਸੀਂ ਡਿਸਕਸ ਕਰਦੇ ਹੋ, ਉਹਦਾ ਅਸੀਂ ਹੱਲ ਕਰਨੇ ਆ। ਆਯੁਰਵੇਦ ਵਿੱਚ ਬੁਖਾਰ ਤੋਂ ਲੈ ਕੇ ਕੈਂਸਰ ਤੱਕ ਹਰ ਬਿਮਾਰੀ ਦਾ ਵਰਣਨ ਹੈ।
ਠੀਕ ਹੈ। ਠੀਕ ਹੈ।
ਹਰ ਬਿਮਾਰੀ ਵਾਸਤੇ ਜੜੀ ਬੂਟੀਆਂ, ਹਰ ਬਿਮਾਰੀ ਦਾ ਇਲਾਜ ਹੈ।
ਠੀਕ ਹੈ। ਠੀਕ।
ਉਹ ਇਲਾਜ ਸੁਖ ਸਾਧਿਆ ਹੈ, ਯਾਪਿਆ ਹੈ, ਅਸਾਧਿਆ ਹੈ। ਸੁਖ ਸਾਧਿਆ ਮਤਲਬ ਜਿਹੜਾ ਆਸਾਨੀ ਨਾਲ ਠੀਕ ਹੋ ਜੇ।
ਠੀਕ ਹੈ।
ਯਾਪਿਆ ਮਤਲਬ ਥੋੜੀ ਜਿਹੀ ਮਿਹਨਤ ਕਰਕੇ ਠੀਕ ਹੋਏ। ਅਸਾਧਿਆ ਮਤਲਬ ਜਿਹੜਾ ਠੀਕ ਨਹੀਂ ਹੋ ਸਕਦਾ, ਉਹਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਹਰ ਸਾਡੀ ਕਿਤਾਬ ਵਿੱਚ, ਹਰ ਸੰਹਿਤਾ ਵਿੱਚ, ਚਾਹੇ ਉਹ ਚਰਕ ਹੈ, ਸੁਸ਼ਰੁਤ ਹੈ, ਵਾਗਭਟ ਹੈ, ਸ਼ੜੰਗਧਰ ਹੈ, ਇਹਦੇ ਵਿੱਚ ਕਲੀਅਰਲੀ ਮੈਂਸ਼ਨਡ ਹੈ।
ਠੀਕ ਹੈ।
ਜਿਹੜੀ ਇਹ ਪ੍ਰੋਬਲਮ ਹੈਗੀ, ਇਹ ਪ੍ਰੋਬਲਮ ਹੈਗੀ ਗੁਪਤਾਂਗ ਦੀ ਜਿਹੜੀ ਪ੍ਰੋਬਲਮ ਹੈਗੀ, ਇਹਦੇ ਚ ਅਸੀਂ ਡਿਸਕਸ ਨਹੀਂ ਕਰਦੇ, ਇਸ ਕਰਕੇ ਸਾਡੀ ਬਿਮਾਰੀ ਵੱਧਦੀ ਜਾਂਦੀ ਹੈ।
ਲਗਾਤਾਰ ਵੱਧਦੀ ਜਾਂਦੀ ਹੈ।
ਬਿਮਾਰੀ ਅਸੀਂ ਕਹਿੰਦੇ ਆ, ਐਨਰਜੀ ਹੈ ਬੋਡੀ ਦੀ, ਇਮਿਊਨਿਟੀ ਹੈ ਬੋਡੀ ਦੀ, ਓਜ ਹੈ ਬੋਡੀ ਦਾ, ਤਾਕਤ ਹੈ ਬੋਡੀ ਦੀ, ਸ਼ੁਕਰ ਹੈ ਬੋਡੀ ਦਾ, ਸ਼ਕਤੀ ਹੈ ਬੋਡੀ ਦੀ।
ਠੀਕ ਹੈ।
ਜਦੋਂ ਅਸੀਂ ਗੱਲ ਕਰਨੇ ਆ ਆਯੁਰਵੇਦ ਵਿੱਚ, ਅਸੀਂ ਕਹਿੰਦੇ ਆ ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ। ਸ਼ੁਕਰ ਆਦਮੀਆਂ 'ਚ, ਆਰਤਵ ਫੀਮੇਲ 'ਚ।
ਠੀਕ ਹੈ।
ਤੇ ਉਸ ਤੋਂ ਬਾਅਦ ਓਜ।
ਠੀਕ ਹੈ।
ਜਦੋਂ ਇਹਦਾ ਸ਼ੈ ਹੁੰਦਾ, ਸ਼ੈ ਮਤਲਬ ਘਟਦੇ ਹੈ। ਆਦਮੀਆਂ 'ਚ ਸ਼ੁਕਰ ਘਟਦਾ ਹੈ, ਲੇਡੀਜ਼ 'ਚ ਆਰਤਵ ਘਟਦਾ ਹੈ, ਮਤਲਬ ਉਹ ਫੀਲਿੰਗ ਘਟਣੀ ਸ਼ੁਰੂ ਹੋ ਜਾਂਦੀ ਹੈ।
ਓਕੇ, ਲਿਬਿਡੋ।
ਲਿਬਿਡੋ।
ਠੀਕ ਹੈ।
ਜਿਹੜੀ ਇਹ ਚੀਜ਼ ਹੈਗੀ, ਜਦੋਂ ਇਹ ਪਾਵਰ ਘਟਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਵਾਸਤੇ ਆਯੁਰਵੇਦ ਵਿੱਚ ਲਿਖਿਆ, ਜਿਵੇਂ ਆਦਮੀਆਂ ਵਾਸਤੇ ਕਾਮਨ ਜਿਹੜੇ ਮੈਂ ਗੱਲ ਕਰਾਂਗਾ ਤੇ ਹਰ ਸੁਣਨ ਵਾਲਾ ਮੇਰਾ ਭਰਾ ਕਹੇਗਾ, ਹਾਂ ਹਾਂ, ਇਹ ਚੀਜ਼ ਤੇ ਮੈਂ ਵਰਤਣਾ। ਪਰ ਉਹ ਵਰਤਣੀ ਕਿੱਦਾਂ ਹੈ, ਕਿੰਨੀ ਵਰਤਣੀ ਹੈ, ਇਹੀ ਤੇ ਚੀਜ਼ ਹੈ ਜਿਹੜੀ ਆਯੁਰਵੇਦ ਵਿੱਚ ਲਿਖੀ ਹੈ। ਅਸੀਂ ਕੀ ਹੈ, ਅਸੀਂ ਕਿਤੋਂ ਵੀ ਸਮਾਨ ਇਕੱਠਾ ਕਰ ਲੈਂਦੇ ਆ, ਬਣਾ ਲੈਂਦੇ ਆ, ਫਿਰ ਅਸੀਂ ਕਹਿੰਦੇ ਆ ਗਰਮੀ ਕਰ ਗਈ।
ਹਾਂਜੀ ਹਾਂ।
ਅੱਛਾ, ਇਹ ਦਵਾਈ ਗਰਮੀ 'ਚ ਨਹੀਂ ਲੈਣੀ। ਕਿਉਂ ਗਰਮੀ 'ਚ ਨਹੀਂ ਲੈਣੀ ਬਈ? ਜਦ ਕਿਤਾਬ ਵਿੱਚ ਲਿਖਿਆ ਮਾਤਰਾ ਹੁੰਦੀ ਹੈ ਉਹਦੀ, ਕਿੰਨੀ ਲੈਣੀ ਹੈ।
ਹੁਣ ਜਿਵੇਂ ਅਸ਼ਵਗੰਧਾ ਹੈ, ਸਾਲਮ ਪੰਜਾ ਹੈ, ਸਾਲਮ ਮਿਸ਼ਰੀ ਹੈ, ਕੌਂਚ ਬੀਜ ਹੈ, ਸਵਰਨ ਭਸਮ ਹੈ, ਵੰਗ ਭਸਮ ਹੈ, ਹੀਰਕ ਭਸਮ, ਐ ਬਹੁਤ ਸਾਰੀ ਚੀਜ਼ਾਂ ਇਹ ਲੈਂਦੇ ਆ ਲੋਕ। ਇਹ ਅਸੀਂ ਚੀਜ਼ਾਂ ਡਿਵੈਲਪ ਕਰ ਲਈਆਂ ਆਪਣੇ ਮਾਈਂਡ 'ਚ। ਹੁੰਦਾ ਕੀ ਹੈ, ਮੇਰੇ ਕੋਲ ਬਹੁਤ ਐਸੇ ਪੇਸ਼ੈਂਟਸ ਆਉਂਦੇ ਆ, ਉਹ ਮੇਰੀ ਵੀਡੀਓ ਸੁਣ ਵੀ ਰਹੇ ਹੋਣੇ ਤੇ ਉਹ ਨਾਲੇ ਸੁਣਦੇ ਸੁਣਦੇ ਇਸ ਗੱਲ ਨੂੰ ਹਾਂ ਵੀ ਭਰ ਰਹੇ ਹੋਣੇ। ਮੇਰੇ ਕੋਲ ਪੇਸ਼ੈਂਟ ਆਉਂਦਾ ਹੈ, ਇੱਕ ਪਾਸੇ ਫੈਟੀ ਲੀਵਰ ਹੈ, ਇੱਕ ਪਾਸੇ ਇੰਡਾਈਜੈਸ਼ਨ ਦੀ ਪ੍ਰੋਬਲਮ ਹੈ, ਇੱਕ ਪਾਸੇ ਕਬਜ਼ ਦੀ ਪ੍ਰੋਬਲਮ ਹੈ।
ਠੀਕ ਹੈ ਜੀ।
ਉਹ ਆ ਕੇ ਕਹਿੰਦਾ, ਡਾਕਟਰ ਸਾਹਿਬ, ਮੇਰੇ ਤੇ ਇਰੈਕਸ਼ਨ ਦੀ ਪ੍ਰੋਬਲਮ ਹੈ, ਮੈਂ ਪਹਿਲੇ ਬਹੁਤ ਚੰਗਾ ਐਨਰਜੀ ਸੀ, ਮੇਰੇ 'ਚ ਤਾਕਤ ਸੀ, ਹੁਣ ਮੇਰੀ ਤਾਕਤ ਘਟਣ ਲੱਗ ਗਈ। ਜਦੋਂ ਅਸੀਂ ਉਹਦੀ ਨਾੜੀ ਵੇਖਨੇ ਆ, ਜਦੋਂ ਉਹਦੀ ਰਿਪੋਰਟਾਂ ਵੇਖਨੇ ਆ, ਅਸੀਂ ਦੇਖ ਲੈਂਦੇ ਆ ਵੀ ਇਹਦਾ ਤੇ ਫੈਟੀ ਲੀਵਰ ਵੀ ਪਿਆ, ਇਹਨੂੰ ਤੇ ਕਬਜ਼ ਵੀ ਹੈ, ਇਹਦੇ ਐਸਿਡਿਟੀ ਵੀ ਹੈ, ਇਹਦੀ ਐਂਡੋਸਕੋਪੀ ਵੀ ਹੋਈ ਹੈ, ਇਹ ਸਾਰੀ ਪ੍ਰੋਬਲਮ ਹੈ। ਉਸ ਟਾਈਮ ਤੁਸੀਂ ਇਹ ਭਸਮਾ, ਇਹ ਅਸ਼ਵਗੰਧਾ, ਕੌਂਚ ਵੀ, ਸਾਲਮ ਪੰਜਾ, ਸਫੇਦ ਮੁਸਲੀ, ਐਵੇਂ ਚੀਜ਼ਾਂ ਦੇ ਦੋਗੇ, ਉਹ ਪਚਾਣ ਦੀ ਤਾਕਤ ਹੀ ਨਹੀਂ ਹੈ ਤੁਹਾਡੀ ਜਠਰ ਅਗਨੀ 'ਚ। ਤੇ ਸਭ ਤੋਂ ਪਹਿਲੇ ਤੁਸੀਂ ਕੰਮ ਕਰਨਾ ਹੁੰਦਾ ਹੈ ਡਾਈਜੈਸ਼ਨ ਦੇ ਉੱਤੇ।
ਠੀਕ ਹੈ।
ਨਾਲੇ ਨਾਲੇ ਫਿਰ ਇਹ ਚੀਜ਼ਾਂ ਸ਼ੁਰੂ ਕਰਨੀਆਂ ਹੁੰਦੀਆਂ। ਜਿਹੜੇ ਉਹ ਭਰਾ ਮੇਰੀ ਇਹ ਗੱਲ ਸੁਣ ਰਹੇ ਆ, ਉਹ ਰਿਲੇਟ ਵੀ ਕਰ ਰਹੇ ਹੋਣੇ ਵੀ ਅਸੀਂ ਗਏ ਸੀ ਡਾਕਟਰ ਸਾਹਿਬ ਕੋਲ ਤੇ ਡਾਕਟਰ ਸਾਹਿਬ ਨੇ ਇਹੀ ਗੱਲ ਕੀਤੀ ਹੈ।
ਠੀਕ ਹੈ।
ਉਹ ਮਹੀਨਾ 2 ਮਹੀਨੇ ਅਸੀਂ ਦਵਾਈ ਖਵਾਉਣ ਤੋਂ ਬਾਅਦ, ਜਠਰ ਅਗਨੀ ਨੂੰ ਠੀਕ ਕਰਨ ਤੋਂ ਬਾਅਦ, ਅੱਗ ਠੀਕ ਕਰਨ ਤੋਂ ਬਾਅਦ, ਲੀਵਰ ਠੀਕ ਕਰਨ ਤੋਂ ਬਾਅਦ, ਜਿਹੜਾ ਫੈਟੀ ਲੀਵਰ ਹੋ ਗਿਆ, ਫਿਰ ਅਸੀਂ ਉਹਨੂੰ ਪਾ ਲੈਂਦੇ ਹਾਂ ਉਸ ਦਵਾਈਆਂ ਤੇ, ਜਿਹਦੀ ਦਾਤ ਡਿੱਗਦੀ ਹੋਏ, ਨਾਮਰਦੀ ਹੋਏ, ਇਰੈਕਸ਼ਨ ਦੀ ਪ੍ਰੋਬਲਮ ਹੋਏ, ਇਹ ਸਾਰੀ ਚੀਜ਼ਾਂ ਉੱਤੇ ਇਮੀਡੀਏਟਲੀ ਅਸੀਂ ਉਹਨੂੰ ਟ੍ਰਾਂਸਫਰ ਕਰ ਲੈਂਦੇ ਹਾਂ।
ਠੀਕ ਹੈ।
ਨਾਲੇ ਨਾਲੇ ਡਾਈਜੈਸ਼ਨ ਦੀ ਚੀਜ਼ ਚੱਲੀ ਜਾਂਦੀ ਹੈ। ਦਵਾਈ ਕਿਉਂ ਨਹੀਂ ਕੰਮ ਕਰੇਗੀ? ਕੰਮ ਕਰੇਗੀ। ਤੁਹਾਡੇ ਪਚਾਣ ਦੀ ਤਾਕਤ ਹੈ, ਜਿਹੜੀ ਚੀਜ਼ ਅੰਦਰ ਆਈ ਉਹਨੂੰ ਬਾਲ ਦੇਣਾ, ਉਹਨੂੰ ਕਰ ਦੇਣਾ। ਇਹ ਤੇ ਹੈ ਆਦਮੀਆਂ ਵਾਸਤੇ ਜਿਹੜਾ ਅਸੀਂ ਕਰਨਾ।
ਠੀਕ ਹੈ।
ਪੈਰਲਲੀ ਲੇਡੀਜ਼ ਵਾਸਤੇ ਜਿਹੜੀ ਚੀਜ਼ਾਂ ਯੂਜ਼ ਹੁੰਦੀਆਂ, ਅਸ਼ਵਗੰਧਾ ਯੂਜ਼ ਹੁੰਦਾ ਹੈ, ਸ਼ਤਾਵਰੀ ਯੂਜ਼ ਹੁੰਦਾ ਹੈ, ਅਸ਼ੋਕਾ ਯੂਜ਼ ਹੁੰਦਾ ਹੈ, ਇਹ ਕਾਮਨ ਚੀਜ਼ਾਂ ਹੈ।
ਠੀਕ ਹੈ।
ਹਰ ਲੇਡੀਜ਼ ਲੈ ਰਹੀ ਹੋਣੀ। ਫਿਟਕਰੀ ਯੂਜ਼ ਹੁੰਦੀ ਹੈ।
ਠੀਕ ਹੈ।
ਉਹ ਯੂਜ਼ ਕਰ ਰਹੀ ਹੈ, ਮੇਰੀ ਗੱਲ ਨੂੰ ਸੁਣ ਕੇ ਉਹ ਮੈਚ ਵੀ ਕਰ ਰਹੀਆਂ ਹੋਣੀਆਂ।
ਠੀਕ ਹੈ।
ਖਸਖਸ ਯੂਜ਼ ਹੁੰਦੀ ਹੈ, ਕਮਰਕਸ ਯੂਜ਼ ਹੁੰਦਾ ਹੈ, ਐਵੇਂ ਚੀਜ਼ਾਂ ਯੂਜ਼ ਕਰਨੇ ਆ ਅਸੀਂ।
ਠੀਕ ਹੈ।
ਤੁਸੀਂ ਦੇਖੋ, ਡਿਲੀਵਰੀ ਹੋਣ ਤੋਂ ਬਾਅਦ ਨਾਰਮਲ ਅਸੀਂ ਪੰਜੀਰੀ ਭੇਜਣ ਦਾ ਇੱਕ ਰਿਵਾਜ ਹੈ।
ਹਾਂਜੀ।
ਕੀ ਹੈ ਉਹ ਪੰਜੀਰੀ? ਸਰੀਰ ਨੂੰ ਤਾਕਤ ਦੇਣੀ।
ਠੀਕ ਹੈ।
ਤਾਕਤ ਕੀ ਕਰੇਗੀ? ਤਾਕਤ ਅੰਦਰੋਂ ਜਦੋਂ ਤਾਕਤ ਵਧੇਗੀ, ਮਾਂ ਦਾ ਦੁੱਧ ਆ ਜਾਏਗਾ। ਮਾਂ ਦੇ ਸਰੀਰ 'ਚ ਤਾਕਤ ਹੈ ਨਾ, ਦੁੱਧ ਆਏਗਾ। ਉਹ ਜਿਹੜਾ ਐਕਸਟਰਾ ਪਾਣੀ ਇਕੱਠਾ ਹੋ ਗਿਆ, ਉਹ ਨਿਕਲ ਜਾਏਗਾ। ਉਹਦੇ ਚ ਕਮਰ ਕਸ ਵੀ ਪਾਉਂਦੇ ਆ, ਗੂੰਦ ਵੀ ਪਾਉਂਦੇ ਆ, ਵੇਸਣ ਵੀ ਪਾਉਂਦੇ ਆ, ਆਟਾ ਵੀ ਪਾਉਂਦੇ ਆ, ਘਿਓ ਵੀ ਪਾਉਂਦੇ ਆ, ਸਾਰੀ 36 ਤਰ੍ਹਾਂ ਦੀ ਜੜੀ ਬੂਟੀਆਂ ਵੀ ਪਾਉਂਦੇ ਆ। ਉਹ ਸਾਰੀ ਚੀਜ਼ ਦੇਣ ਦਾ ਇੱਕ ਹੀ ਮਤਲਬ ਹੁੰਦਾ ਹੈ ਕਿ ਬੱਚੇ ਨੂੰ ਫੀਡ ਕਰਾਈ ਜਾਵੇ, ਨਾਲੇ ਆਪਣੀ ਲਾਈਫ ਜਿਹੜੀ ਰੂਟੀਨ ਲਾਈਫ ਹੈ, ਘਰ ਦਾ ਕੰਮ ਵੀ ਕਰਨਾ ਹੈ, ਰਾਤ ਨੂੰ ਵੀ ਜਾਨ ਪੈ ਜੇ ਸਰੀਰ ਵਿੱਚ, ਰਾਤ ਨੂੰ ਵੀ ਹਸਬੈਂਡ ਦੇ ਨਾਲ ਵੀ ਇੰਜੋਏ ਕਰਨਾ ਹੈ, ਤੇ ਉਹਦੇ ਵਾਸਤੇ ਸਰੀਰ ਵਿੱਚ ਤਾਕਤ ਹੋਣੀ ਚਾਹੀਦੀ।
ਜਾਨ ਪੈ ਜਾਏ।
ਉਹ ਤਾਕਤ ਉਹ ਜੜੀ ਬੂਟੀਆਂ ਦੇ ਨਾਲ ਆਉਂਦੀ ਹੈ, ਜਿਹਦੇ ਸ਼ਤਾਵਰੀ, ਅਸ਼ਵਗੰਧਾ, ਇਹ ਅਸ਼ੋਕਾ, ਐਵੇਂ ਦੀ ਚੀਜ਼ਾਂ ਅਸੀਂ ਪਾਉਂਦੇ। ਮੈਂ ਡੇਰਾਬੱਸੀ ਸੁਖਮਣੀ ਹਸਪੀਟਲ ਹੈ, ਮੇਰਾ ਹਸਪੀਟਲ ਹੈ, ਉੱਥੇ ਮੈਂ ਬਹਿਨਾ। ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆਓ ਤੇ ਬੜਾ ਆਸਾਨੀ ਨਾਲ ਮਿਲਣਾ, ਕੋਈ ਔਖਾ ਨਹੀਂ ਜੀ। ਬਸ ਫੋਨ ਕੀਤਾ ਹੋਵੇ, ਅਪਾਇੰਟਮੈਂਟ ਲਿੱਤੀ ਹੋਈ, ਉਸ ਟਾਈਮ ਤੇ ਤੁਸੀਂ ਮੈਨੂੰ ਦਿਖਾ ਸਕਦੇ ਹੋ। ਤੁਹਾਡਾ ਵੀ ਟਾਈਮ ਇੰਪੋਰਟੈਂਟ ਹੈ, ਸਾਡਾ ਵੀ ਇੰਪੋਰਟੈਂਟ ਹੈ, ਤੇ ਟਾਈਮ ਲੈ ਕੇ ਆਓ, ਫੋਨ ਤੇ ਗੱਲ ਕਰ ਲਓ। ਅਗਰ ਤੁਹਾਨੂੰ ਲੱਗਦਾ ਤੁਸੀਂ ਬਹੁਤ ਦੂਰੋਂ ਆਣਾ ਹੈ ਜਾਂ ਫੋਰਨ ਕੰਟਰੀ ਤੋਂ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਪਹਿਲੇ ਫੋਨ ਤੇ ਬੁਕਿੰਗ ਕਰਾਓ, ਫੋਨ ਤੇ ਗੱਲ ਕਰੋ, ਪ੍ਰੋਬਲਮ ਸਮਝਾਓ, ਪ੍ਰੋਬਲਮ ਅਸੀਂ ਸਮਝ ਲਾਂਗੇ, ਤੁਹਾਡੀ ਸਾਰੀ ਚੀਜ਼ਾਂ ਦਾ ਸੋਲੂਸ਼ਨ ਦੇਖ ਕੇ ਉਹ ਦਵਾਈ ਤੁਹਾਨੂੰ ਕੋਰੀਅਰ ਦੇ ਰਾਹੀਂ ਵੀ ਆ ਸਕਦੀ ਹੈ।